ਇਹਨਾਂ ਦੇ ਡੈਡੀ ਨੇ ਵੀ ਮੈਨੂੰ ਛੱਡ ਦਿੱਤਾ।
ਜ਼ਿੰਦਗੀ ਦੇ ਵਿੱਚ ਸਭ ਤੋਂ ਵੱਡੀ ਆਸ ਸਾਨੂੰ ਆਪਣੇ ਪਿਤਾ ਤੇ ਹੁੰਦੀ ਹੈ, ਰੱਬ ਤੇ ਵੀ ਨਹੀਂ ਹੁੰਦੀ ਇੰਨੀ ਆਸ, ਕਿਉਂਕਿ ਸਾਨੂੰ ਪਤਾ ਜੇਕਰ ਘਰ ਦੇ ਵਿੱਚ ਪਿਤਾ ਹੈ ਤਾਂ ਜਿੰਨੀਆਂ ਮਰਜ਼ੀਆਂ ਮੁਸ਼ਕਲਾਂ ਹੋਣ, ਤੁਹਾਡੀਆਂ ਮੁਸ਼ਕਲਾਂ ਦਾ ਹੱਲ ਹੋ ਜਾਂਦਾ ਹੈ। ਅੱਜ ਅਸੀਂ ਇੱਕ ਐਸੀ ਕੁੜੀ ਦੇ ਨਾਲ ਮਿਲਾਣ ਜਾ ਰਹੇ ਹਾਂ ਜਿਨ੍ਹਾਂ ਦੇ ਪਿਤਾ ਉਹਨਾਂ ਨੂੰ ਛੱਡ ਗਏ। ਉਹਨਾਂ ਦਾ ਪੜ੍ਹਾਈ ਕਰਨ ਦਾ ਬਹੁਤ ਚਾਅ ਸੀ, ਪਰ ਅੱਜ ਉਹ ਇੱਕ ਚਾਹ ਦਾ ਸਟਾਲ ਲਗਾਉਣ 'ਚ ਮਜਬੂਰ ਨੇ ਔਰ ਇਸ ਚਾਹ ਦੇ ਸਟਾਲ ਨਾਲ ਉਹ ਘਰ ਪਾਲ ਰਹੇ ਨੇ। ਪਿਤਾ ਕਿਉਂ ਛੱਡ ਗਏ, ਅਸੀਂ ਗੱਲਬਾਤ ਕਰਾਂਗੇ। ਉਹਨਾਂ ਦੇ ਹੌਸਲੇ ਬਹੁਤ ਬੁਲੰਦ ਨੇ, ਤਾਂ ਅਸੀਂ ਗੱਲਬਾਤ ਕਰਾਂਗੇ ਜੀ। ਸਭ ਤੋਂ ਪਹਿਲਾਂ pro punjab tv ਤੇ ਤੁਹਾਡਾ ਸਵਾਗਤ ਹੈ ਜੀ।
Thank you ਵੀਰੇ।
ਕੀ ਨਾਮ ਹੈ ਜੀ ਤੁਹਾਡਾ?
ਸਰ ਨਵਰੀਤ ਕੌਰ।
ਸਾਨੂੰ ਜਦੋਂ ਪਤਾ ਲੱਗਿਆ ਕਿ ਤੁਸੀਂ ਚਾਹ ਦੀ ਇੱਥੇ ਰੇਹੜੀ ਲਗਾਉਂਦੇ ਹੋ, ਕੀ ਮਜਬੂਰੀਆਂ ਬਣ ਗਈਆਂ ਪਿਛਲੇ ਸਮੇਂ ਦੇ ਵਿੱਚ?
ਸਰ ਪਿਛਲੇ ਸਮੇਂ ਤੋਂ ਫਾਦਰ ਸਾਹਿਬ ਸਾਨੂੰ 2018 ਤੋਂ ਜਿਹੜੇ ਛੱਡ ਗਏ ਸੀ, ਉਸ ਤੋਂ ਬਾਅਦ ਅਸੀਂ ਇਹ ਕੰਮ ਤੇ ਨਹੀਂ, ਅਸੀਂ ਦੋ ਵਾਰੀ ਮੈਂ ਪਲੱਸ 2 ਉਦੋਂ ਮੈਂ ਸਟੱਡੀ ਕਰਦੀ ਸੀ 10th ਦੇ ਵਿੱਚ। 10th ਵਿੱਚ ਸਟੱਡੀ ਕਰਨ ਤੋਂ ਬਾਅਦ ਮੇਰੇ ਮੰਮਾ ਨੇ ਲੋਕਾਂ ਦੇ ਘਰਾਂ ਦਾ ਕੰਮ ਕਰਨ ਤੋਂ ਬਾਅਦ ਸਾਨੂੰ ਪੜ੍ਹਾਇਆ ਲਿਖਾਇਆ। ਮੇਰੇ ਛੋਟੇ ਭੈਣ ਭਰਾ ਵੀ ਪੜ੍ਹਦੇ ਸੀ। ਉਸ ਤੋਂ ਬਾਅਦ ਉਹਨਾਂ ਨੇ ਜਦੋਂ ਮੇਰੀ ਸਟੱਡੀ ਕੰਪਲੀਟ ਹੋ ਗਈ, ਮੈਂ ਇੱਥੇ ਹੋਲਸੇਲ ਮੋਲ 'ਚ ਲੱਗ ਗਈ। ਫਿਰ ਉੱਥੇ ਵੀ ਥੋੜ੍ਹਾ ਚਿਰ 6 ਮਹੀਨੇ ਕੰਮ ਕੀਤਾ, ਮੁੜ ਕੇ ਮੈਂ ਉੱਥੋਂ ਵੀ ਹਟ ਗਈ ਸੀ। ਉਸ ਤੋਂ ਬਾਅਦ ਮੈਂ 2 ਕੁ ਮਹੀਨੇ ਫਿਰ ਘਰੇ ਬਹਿ ਗਈ ਕਿ ਸਾਡਾ ਫਿਰ ਗੁਜ਼ਾਰਾ ਫੇਰ ਹੀ ਨਹੀਂ ਹੋਇਆ ਘਰੇ ਬਹਿ ਕੇ ਵੀ, ਕਿ ਮੰਮਾ ਨੇ ਵੀ, ਮੰਮਾ ਠੀਕ ਹੋਣ ਨਾ ਵਜ੍ਹਾ ਹੋਣ ਕਰਕੇ ਮੰਮਾ ਕੋਲ ਕੰਮ ਨਹੀਂ ਸੀ ਹੋ ਰਿਹਾ। ਅਤੇ ਫਿਰ ਅਸੀਂ ਸੋਚਿਆ ਕਿ ਆਪਾਂ ਚਾਹ ਦੀ ਰੇਹੜੀ ਦਾ ਹੀ ਕੰਮ ਸਟਾਲ ਲਾ ਕੇ ਆਪਣਾ ਘਰ ਦਾ ਗੁਜ਼ਾਰਾ ਕਰ ਸਕੀਏ।
ਤੁਸੀਂ 10ਵੀਂ ਕਲਾਸ 'ਚ ਸੀ ਜਦੋਂ ਪਿਤਾ ਛੱਡ ਗਏ?
ਹਾਂਜੀ ਸਰ, ਮੈਂ 10th class ਦੇ ਵਿੱਚ ਹੀ ਜਦੋਂ ਮੇਰੇ ਪਾਪਾ ਮੈਨੂੰ ਛੱਡ ਕੇ ਚਲੇ ਗਏ।
ਕੀ ਕਾਰਨ ਰਿਹਾ, ਕਿਉਂ ਛੱਡ ਕੇ ਚਲੇ?
ਕਾਰਨ ਵੀਰੇ ਕੁਛ ਨਹੀਂ ਕਿ ਇੱਕ ਬਸ ਉਹ ਵੀ ਥੋੜ੍ਹਾ ਜਿਹਾ ਥੋੜ੍ਹਾ ਨਸ਼ਾ ਪਤਾ ਕਰਦੇ ਸੀ, ਸ਼ਰਾਬ ਪੀਂਦੇ ਸੀ, ਕੁੱਟ ਮਾਰ, ਗਾਲੀ ਗਲੋਚ ਕਰਦੇ ਸੀ, ਜਿਹਦੇ ਕਰਕੇ ਅਸੀਂ ਗਾਲੀ ਗਲੋਚ ਨਹੀਂ ਸੁਣ ਨਹੀਂ ਸਕਦੇ।
ਮਤਲਬ ਪਹਿਲਾਂ ਤਾਂ ਇੰਜ ਕਦੀ ਕੰਮ ਕਰਨ ਦੀ ਲੋੜ ਤਾਂ ਨਹੀਂ ਪਈ ਜਦੋਂ ਪਿਤਾ ਸੀਗੇ?
ਨਹੀਂ ਸਰ, ਉਦੋਂ ਨਹੀਂ ਸੀ।
ਉਦੋਂ ਨਹੀਂ ਸੀ, ਅਚਾਨਕ ਹਾਲਾਤ ਬਦਲ ਗਏ।
ਹਾਂਜੀ।
ਤਾਂ ਫਿਰ ਜਦੋਂ ਪਿਤਾ ਛੱਡ ਕੇ ਗਏ, ਕਦੀ ਪਿਤਾ ਨੇ ਪਿੱਛੇ ਮੁੜ ਕੇ ਨਹੀਂ ਦੇਖਿਆ?
ਨਹੀਂ ਸਰ, ਕਦੇ ਮੁੜ ਕੇ ਅਜੇ ਤੱਕ ਨਹੀਂ ਪੁੱਛਿਆ। ਮੇਰੇ ਮਾਮਿਆਂ ਤੱਕ ਨੇ ਨਹੀਂ ਸਾਨੂੰ ਪੁੱਛਿਆ ਕਿ ਤੁਸੀਂ ਕਿਸ ਹਾਲਾਤ ਦੇ ਵਿੱਚ ਜੀਂਦੇ ਹੋ, ਕਿਸ ਹਾਲਾਤ ਵਿੱਚ ਨਹੀਂ ਜੀਂਦੇ ਪਏ।
ਮਾਂ ਨੇ ਹੀ ਪਾਲਿਆ, ਮਾਂ ਨੇ ਵੱਡਾ ਕੀਤਾ।
ਹਾਂਜੀ, ਮੰਮਾ ਹੀ, ਮੇਰੇ ਮੰਮਾ ਨੇ ਹੀ ਸਾਨੂੰ ਪੜ੍ਹਾਇਆ ਲਿਖਾਇਆ ਵਾ। ਹੁਣ ਅੱਗੇ ਮੇਰੇ ਸਿਸਟਰ ਅਤੇ ਬ੍ਰਦਰ ਜਿਹੜੇ ਪੜ੍ਹਦੇ ਪਏ ਆ, ਅਤੇ ਹੁਣ ਮੈਂ ਪੜ੍ਹ ਚੁੱਕੀ। ਮੈਂ ਇਸ ਕਰਕੇ ਕਹਿਣ ਡਈ ਕਿ ਉਹਨਾਂ ਦੀ ਵੀ ਫੀਸ ਜਾਂਦੀ ਦੋਵਾਂ ਭੈਣ ਭਰਾਵਾਂ ਦੀ, ਇਸ ਕਰਕੇ ਆਪਾਂ ਇਹ ਕੰਮ ਸ਼ੁਰੂ ਕੀਤਾ ਕਿ ਆਪਾਂ।
ਹੁਣ ਤੁਸੀਂ ਪਲੱਸ 2 ਕੀਤੀ ਹੈ, ਅੱਗੇ ਪੜ੍ਹਨ ਦੀ ਇੱਛਾ ਹੈ?
ਹਾਂਜੀ। ਹਾਂਜੀ ਸਰ, ਹੈਗੀ। ਮੈਂ ਬਾਹਰ ਵੀ ਜਾਣਾ ਚਾਹੁੰਦੀ, ਪਰ ਮੇਰੇ ਹਾਲਾਤਾਂ ਦੇ ਕਾਰਨ ਮੈਂ ਸਟੱਡੀ ਛੱਡ ਦਿੱਤੀ ਹੋਈ ਆ।
ਹੁਣ ਪੜ੍ਹਾਈ ਛੱਡਤੀ ਹੈ ਤੁਸੀਂ?
ਹਾਂਜੀ ਸਰ।
ਸੋਚਿਆ ਕਿ ਜ਼ਿੰਦਗੀ 'ਚ ਅੱਗੇ ਮਿਹਨਤ ਕਰਕੇ ਪੜ੍ਹਨਾ?
ਹਾਂਜੀ, ਬਹੁਤ। ਮੈਂ ਤਾਂ ਕਿ ਆਪਣੇ ਜੇ ਮੇਰੇ ਫਾਦਰ ਸਾਹਿਬ ਸਾਡੇ ਨਾਲ ਸਾਥ ਦਿੰਦੇ ਆਪਾਂ ਤਾਂ ਹੋਰ ਮੈਂ ਸਟੱਡੀ ਵੀ ਕੰਪਲੀਟ ਕਰ ਸਕਦੀ। ਸਟੱਡੀ ਛੱਡਣੀ ਨਹੀਂ ਚਾਹੁੰਦੀ ਮੈਂ, ਹੋਰ ਹੀ ਕਰਦੀ, ਕਤਰ ਦੀ ਆਈਲੈਟਸ ਕਰਦੀ ਜਾਂ BA ਕਰਦੀ ਅਤੇ ਕੋਰਸ ਵੀ ਕਰਨਾ ਹੀ। ਮੇਰਾ ਅਜੇ ਵੀ ਡਰੀਮ ਆ ਕਿ ਮੈਂ GNM ਦਾ ਕੋਰਸ ਕਰਕੇ ਕੋਈ ਮੈਂ ਬਾਹਰ ਜਾਵਾਂ।
ਇੱਕ ਸੁਪਨਾ ਕੀ ਸੀਗਾ, ਡਾਕਟਰ ਬਣਨ ਦਾ ਇੱਕ ਤਰ੍ਹਾਂ ਦਾ?
ਹਾਂਜੀ ਸਰ। ਅਤੇ
ਹੁਣ ਬੱਚਿਆਂ ਨੂੰ, ਆਪਣੇ ਭੈਣ ਭਰਾਵਾਂ ਨੂੰ ਪੜ੍ਹਾ ਰਹੇ?
ਹਾਂਜੀ ਸਰ, ਮੈਂ ਆਪਣੇ ਭੈਣ ਭਰਾਵਾਂ ਨੂੰ ਪੜ੍ਹਾ ਰਹੀ ਹਾਂ ਹੁਣ।
ਤੇ ਕਿਵੇਂ ਦਾ ਮਹਿਸੂਸ ਹੁੰਦਾ? ਕਈ ਵਾਰੀ ਦਰਦ ਹੁੰਦਾ ਹੋਣਾ, ਟੁੱਟਦੇ ਹੋਵੋਗੇ।
ਹਾਂਜੀ ਸਰ, ਟੁੱਟਦੇ ਹੈਗੇ। ਜਿਸ ਦਿਨ ਸਾਡੀ ਇੱਥੋਂ ਦੁਕਾਨ ਤੋਂ ਦਿਹਾੜੀ ਨਹੀਂ ਵੀ ਬਣਦੀ, ਆਪਾਂ ਉਸ ਦਿਨ ਮੈਂ ਜ਼ਿਆਦਾ ਹੀ ਮਹਿਸੂਸ ਹੋ ਜਾਂਦਾ ਕਿ ਅੱਜ ਮੇਰੀ ਦਿਹਾੜੀ ਨਹੀਂ ਬਣੀ, ਮੈਂ ਕੱਲ੍ਹ ਤੋਂ ਪਤਾ ਨਹੀਂ ਮੈਂ ਦੁੱਧ ਦੇ ਪੈਸੇ ਲਿਆਉਣੇ ਵੀ ਕਿੱਥੋਂ ਆ ਕਿ ਨਹੀਂ। ਕਿਸੇ ਵੇਲੇ ਇਹ ਹੁੰਦਾ ਕਿ ਘਰੇ ਸਾਡੇ ਆਟਾ ਵੀ ਨਹੀਂ ਸੀ ਹੋਣਾ, ਅਸੀਂ ਦੁਕਾਨਾਂ ਤੋਂ ਪੈਸੇ 10-10 ਰੁਪਈਏ ਇਕੱਠੇ ਕਰਕੇ ਕਰ ਕਤਰ ਕੇ ਆਪਾਂ ਸ਼ਾਮ ਨੂੰ ਫਿਰ ਕਿੱਲੋ ਕੁ ਆਟਾ ਲੈ ਕੇ ਆਪਾਂ ਫਿਰ ਰੋਟੀ ਬਣਾਉਣੀ ਘਰ ਖੜ੍ਹ ਕੇ। ਅਤੇ ਅਜੇ ਤੱਕ ਤਾਂ ਕੁਛ ਵੀ ਨਹੀਂ, ਅਜੇ ਵੀ ਨਹੀਂ ਸਰ ਹਾਲਾਤ ਹੈਗੇ ਕਿ ਅਸੀਂ ਕੁਛ ਹੋਵਾਂਗੇ ਕਿ ਨਹੀਂ।
ਕਿੰਨਾ ਕੁ ਦਿਹਾੜੀ ਵੱਟਾ ਪੈ ਜਾਂਦਾ ਦਿਨ?
ਦਿਹਾੜੀ ਕੁ ਸਰ ਜਿੰਨੀ ਕੁ ਹੋ ਜੇ ਕਿ ਆਪਾਂ ਬਹੁਤਾ ਨਹੀਂ, ਆਪਾਂ ਜੋ ਵੀ ਖਾਂਦੇ, ਜਿੰਨੀ ਕੁ ਸਾਨੂੰ ਮਿਹਨਤ ਮਿਲਦੀ ਉਨੀ ਕੁ ਆਪਾਂ ਬਣਾ ਲੈਂਦੇ ਹਾਂ।
ਮਤਲਬ ਹਲੇ ਤੰਗੀਆਂ ਦਾ ਦੌਰ ਹੈ।
ਹਾਂਜੀ ਸਰ।
ਕੋਈ ਨਹੀਂ, ਤੰਗੀਆਂ ਦਾ ਦੌਰ ਆ, ਨਿਕਲੇਗਾ ਇੱਕ ਦਿਨ, ਇਸ ਤੰਗੀਆਂ ਦੇ ਦੌਰ ਚੋਂ ਵੀ ਨਿਕਲੋਗੇ। ਪਰ ਪਿਤਾ ਕਦੀ ਹੁਣ ਸੰਪਰਕ ਨਹੀਂ ਕਰਦੇ, ਕਦੇ ਮਿਲਦੇ ਆ ਕਦੇ?
ਨਹੀਂ ਸਰ, ਪਿਤਾ ਸੰਬੰਧੀ ਕੋਈ ਹੈ ਹੀ ਨਹੀਂ ਸੰਪਰਕ, ਅਜੇ ਤੱਕ ਨਹੀਂ ਸਾਨੂੰ ਉਹਨਾਂ ਨੇ ਪੁੱਛਿਆ। ਮੇਰੇ ਤਿੰਨ ਭੈਣ ਭਰਾ ਵਾ, ਮਾਂ ਵਾ, ਸਾਨੂੰ ਅਜੇ ਤੱਕ ਨਹੀਂ ਪਤਾ ਲੱਗਾ ਕਿ ਅਸੀਂ ਇੱਥੇ ਹੈਗੇ ਵੀ ਆ ਕਿ ਜਾਂ ਮਰ ਗਏ ਆ, ਅਜੇ ਤੱਕ ਨਹੀਂ। ਮੇਰੇ ਖੁਦ ਦੇ ਮੇਰੇ ਮਾਮਿਆਂ ਤੱਕ ਅਸੀਂ ਫੋਨ ਕਰ ਪੁੱਛਿਆ ਸੀ ਕਿ ਸਾਨੂੰ ਤੁਹਾਡੇ ਹੈਲਪ ਦੀ ਲੋੜ। ਮੈਂ ਆਪਣੀ ਵੱਡੀ ਮਾਸੀ ਨੇ ਫੋਨ ਕੀਤਾ, ਬਟ ਮੇਰੀ ਕਿਸੇ ਨੇ ਨਹੀਂ, ਸਾਡੀ ਕਿਸੇ ਦੇ ਨੇ ਵੀ ਨਹੀਂ ਸੁਣੀ ਕਿ ਤੁਹਾਡੀ ਹੈਲਪ ਨਹੀਂ ਹੈਗੀ। ਮੁੜ ਕੇ ਇੱਕ ਦਿਨ ਕਹਿ ਦਿੰਦੇ ਹੈਲਪ ਕਰ ਦਾਂਗੇ, ਮੁੜ ਕੇ ਦੂਜੀ ਵਾਰੀ ਸਾਡਾ ਫੋਨ ਹੀ ਨਹੀਂ ਉਠਾਉਂਦੇ ਉਹ, ਅਤੇ ਕਹਿ ਦਿੰਦੇ ਕਿ ਨਹੀਂ ਤੁਸੀਂ ਸਾਡੇ ਲਈ ਮਰ ਗਏ, ਅਸੀਂ ਤੁਹਾਡੇ ਲਈ ਮਰ ਗਏ ਬਸ।
ਤਾਂ ਇਹ ਤਾਂ ਬਹੁਤ ਦੁੱਖ ਭਰੀ ਕਹਾਣੀ ਹੈ ਤੁਹਾਡੀ। ਤੇ ਮਾਤਾ ਜੀ ਫਿਰ ਕਿਵੇਂ ਹੌਸਲਾ ਦਿੰਦੇ ਨੇ?
ਸਰ ਮੈਂ ਆਪਣੇ ਮੰਮਾ ਨੂੰ ਦੱਸਦੀ ਨਹੀਂ ਆ ਕਿ ਮੇਰੇ ਦਿਲ 'ਚ ਆ ਵਾ। ਜਦੋਂ ਮੇਰੇ ਮੰਮਾ ਨੂੰ ਟੈਨਸ਼ਨ ਹੋ ਜਾਂਦੀ, ਮੇਰੇ ਮੰਮਾ ਨੂੰ ਵੀ ਦੌਰ ਹੋਰ ਜਿਹਾ ਹੁੰਦਾ, ਮੰਮਾ ਵੀ ਰੋਣ ਲੱਗ ਪੈਂਦੇ ਆ। ਫਿਰ ਉਹਦੇ ਕਰਕੇ ਮੈਂ ਆਪਣੇ ਮੰਮਾ ਨੂੰ ਵੀ ਨਹੀਂ ਟੈਨਸ਼ਨ ਵਾਲੀ ਗੱਲ ਦੱਸਦੀ, ਅੰਦਰੇ ਅੰਦਰ ਹੀ ਗਮ ਰੱਖ ਕੇ ਪੈ ਜਾਈਦਾ ਕਿ ਅਸੀਂ ਕਿ ਕਿੰਨਾ ਕੁ ਗਮ ਰਹਿ ਕੇ ਇੰਨਾ ਕੁ ਬੈਠ ਜਾਈਦਾ ਵੀ। ਮੈਂ ਆਪਣੇ ਭੈਣ ਭਰਾਵਾਂ ਨੂੰ ਵੀ ਟੈਨਸ਼ਨ ਤੱਕ ਨਹੀਂ ਲੈਣ ਦਿੰਦੀ। ਆਪਣੇ ਮੰਮਾ ਮੇਰੇ ਵੀ ਟੈਨਸ਼ਨ ਲੈ ਜਾਂਦੇ, ਉਹ ਕਦੇ ਵੀ ਕਿਸੇ ਵੇਲੇ ਮੈਨੂੰ ਨਹੀਂ ਗੱਲ ਦੱਸਦੇ ਜਾਂ ਮੈਂ ਆਪਣੀ ਟੈਨਸ਼ਨ ਵਾਲੀ ਗੱਲ ਆਪਣੇ ਮੰਮਾ ਨੂੰ ਨਹੀਂ ਦੱਸਦੀ।
ਭਾਵੁਕ ਹੋ।
ਤੇ ਨਾ ਹੀ ਮੈਂ ਆਪਣੇ ਭੈਣ ਭਰਾਵਾਂ ਨੂੰ ਕਹਿੰਦੀ ਨਹੀਂ ਕਿ ਟੈਨਸ਼ਨ ਨਾ ਲਓ, ਕੋਈ ਨਹੀਂ, ਆਪਾਂ ਸਟੱਡੀ ਕੰਪਲੀਟ ਕਰਕੇ ਤੇ ਤੁਸੀਂ ਅੱਗੇ ਪੜ੍ਹੋ, ਮੈਂ ਆਪੇ ਆਪਣੇ ਮੰਮਾ ਦੇ ਨਾਲ ਮਿਹਨਤ ਕਰਕੇ ਤੁਹਾਨੂੰ ਮੈਂ ਅੱਗੇ ਪੜ੍ਹਾ ਦਾਂਗੀ।
ਸੁਪਨਾ ਇਹ ਹੈ ਕਿ ਭੈਣ ਭਰਾਵਾਂ ਨੂੰ ਪੜ੍ਹਾਉਣਾ ਆ।
ਹਾਂਜੀ, ਮੈਂ ਆਪਣੀ ਭੈਣ ਨੂੰ ਕਹਿੰਦੀ ਕਿ ਤੂੰ ਪਲੱਸ 2 ਕਰ, ਤੂੰ ਪਲੱਸ 2 ਦੇ ਪੇਪਰ ਦੇ, ਮੈਂ ਤੈਨੂੰ ਮੁੜ ਕੇ ਆਈਲੈਟਸ ਕਰਵਾ ਦਾਂਗੀ, ਤੂੰ ਆਈਲੈਟਸ 'ਚ ਵਧੀਆ ਨੰਬਰ ਲੈ, ਬੈਂਡਸ ਲੈ ਜਾਏਂਗੀ, ਤੈਨੂੰ ਅਸੀਂ ਬਾਹਰ ਕਰਜ਼ਾ ਚੁੱਕ ਕੇ ਤੈਨੂੰ ਬਾਹਰ ਭੇਜ ਦਾਂਗੇ ਆਪਾਂ। ਫਿਰ ਇਹ ਆ ਕਿ ਜੇ ਮੇਰੀ ਭੈਣ ਬਾਹਰ ਚੱਲ ਜੂਗੀ, ਫਿਰ ਮਗਰੇ ਮੈਨੂੰ ਵੀ ਲੈ ਜਾਊ, ਮੇਰੇ ਭੈਣ ਭਰਾ ਵੀ ਲੈ ਜੂਗੇ ਆਪਾਂ ਨੂੰ।
ਆਪਣਿਆਂ ਨੇ ਸਾਥ ਛੱਡਤਾ।
ਹਾਂਜੀ ਭਾਜੀ, ਮੇਰੇ ਆਪਣਿਆਂ ਨੇ ਸਾਥ ਛੱਡਤਾ। ਸਭ ਤੋਂ ਜ਼ਿਆਦਾ ਲੋੜ ਮੇਰੇ ਆਪਣਿਆਂ ਦੀ ਹੀ, ਜਦ ਤੱਕ ਕਿ ਮੇਰੇ ਸਾਰਿਆਂ ਨੇ ਸਾਥ ਛੱਡ ਦਿੱਤਾ, ਸਾਡਾ ਕੋਈ ਵੀ ਨਹੀਂ ਬਣਦਾ ਪਿਆ, ਸਾਨੂੰ ਗਰੀਬ ਸਮਝ ਕੇ ਸਭ ਨੇ ਸਾਨੂੰ ਛੱਡ ਦਿੱਤਾ।
ਕੋਈ ਵਿਆਹ ਸ਼ਾਦੀ, ਕੋਈ ਪ੍ਰੋਗਰਾਮ, ਕਿਤੇ ਵੀ ਕੋਈ ਸੱਦਾ ਨਹੀਂ?
ਨਾ ਨਾ, ਕੋਈ ਨਹੀਂ ਵੀਰੇ, ਇਹ ਗੱਲ ਤੇ ਦਿਲ 'ਚੋਂ ਕੱਢ ਹੀ ਦਿੱਤੀ ਆ। ਮੇਰੇ ਥੋੜ੍ਹੇ ਜਿਹੇ ਸਾਲ ਕੁ ਪਹਿਲਾਂ ਮੇਰੇ ਮਾਸੀ ਦੇ ਛੋਟੇ ਬੇਟੇ ਦਾ ਮੈਰਿਜ ਸੀ, ਉਹਨਾਂ ਨੇ ਸਾਰਿਆਂ ਨੂੰ ਸੱਦਿਆ, ਸਿਰਫ ਇੱਕ ਸਾਨੂੰ ਨਹੀਂ ਸੱਦਿਆ ਕਿ ਇਹ ਕੱਪੜੇ ਜਿਹੜੇ ਪਾਟੇ ਨਾ ਪਾ ਕੇ ਆ ਜਾਣ, ਕਿ ਕਿਸੇ ਕੋਲ ਮੰਗਵਾ ਨਾ ਕੱਪੜਾ ਮੰਗ ਕੇ ਨਾ ਪਾਉਣਾ ਪਵੇ, ਕਿ ਜਾਂ ਆਹ ਹਾਲਾਤ ਨਾ ਕਰਨੇ ਹੋਣ ਕਿ ਅਸੀਂ ਉਹਨਾਂ ਦੇ ਵਿੱਚ ਆਪਣਾ ਮੂੰਹ ਵਿਖਾ ਕੀ ਕਰਾਂਗੇ।
ਤੇ ਜਿਹਦੇ ਕਰਕੇ ਸਾਡੀ ਮਾਸੀ ਨੇ ਸਾਨੂੰ ਸੱਦਿਆ ਵੀ ਨਹੀਂ ਸੀ ਕਿ ਘਰ ਤੱਕ ਨਹੀਂ ਸੀ ਡੱਬਾ, ਕਹਿੰਦੇ ਨਾ ਮਿਠਾਈ ਦਾ ਡੱਬਾ ਹੁੰਦਾ ਸ਼ਗਨ ਦੇਣ ਆਉਂਦਾ, ਉਹ ਵੀ ਤੱਕ ਨਹੀਂ ਆਈ ਕਿ ਮੈਂ ਦੇ ਜਾ, ਕਿ ਮੇਰੀ ਛੋਟੀ ਭੈਣ ਆ, ਮੈਂ ਘਰ ਸਮਝ ਜਾ। ਤੇ ਅੱਗੋਂ ਜੇ ਆਪਾਂ ਫੋਨ ਕਰਦੇ ਹਾਂ ਜਾਂ ਫਿਰ ਕਹਿ ਦੂ ਕਿ ਨਹੀਂ ਮੈਂ ਬਿਜ਼ੀ ਹਾਂ, ਮੈਂ ਇੱਦਾਂ ਵਾਂ, ਮੈਂ ਬਾਅਦ 'ਚ ਫੋਨ ਕਰਦੀ ਹਾਂ। ਤੇ ਕਿਸੇ ਵੇਲੇ ਤੇ ਫੋਨ ਹੀ ਨਹੀਂ ਚੱਕਣਾ ਹੁੰਦਾ ਕਿ ਮੇਰੇ ਮਾਮਿਆਂ ਨੇ ਨੰਬਰ ਹੀ ਬਲੋਕ ਦੇ ਵਿੱਚ ਪਾਏ ਹੋਏ ਆ। ਤੇ ਨਾ ਮੇਰੇ ਨਾਨੀ, ਅੱਗੇ ਨਾਨੀ ਅੰਮਾ ਹੈਗੇ ਸੀ, ਮੇਰੀ ਨਾਨੀ ਅੰਮਾ ਦੀ ਜਦੋਂ ਦੀ ਡੈਥ ਹੋ ਗਈ, ਉਸ ਤੋਂ ਬਾਅਦ ਵੀ ਉਹ ਤੋਂ ਸਾਰਿਆਂ ਨੇ ਛੱਡ ਦਿੱਤਾ।
ਕੋਈ ਨਾ ਦਿਨ ਆਏਗਾ, ਇੱਕ ਦਿਨ ਉਹ ਵੀ ਦਿਨ ਆਏਗਾ ਜਦੋਂ ਸਾਰੇ ਸੰਪਰਕ ਕਰਨਗੇ। ਸੋਚਿਆ ਕਦੇ ਉਹ ਦਿਨ ਲੈ ਕੇ ਆਉਣਾ?
ਫਿਰ ਸੋਚਿਆ ਤਾਂ ਹੈ, ਪਰ ਅਜੇ ਤੁਹਾਨੂੰ ਪਤਾ ਉਮੀਦ ਹੀ ਨਹੀਂ ਹੈਗੀ। ਹੁਣ ਉਮੀਦ ਰੱਖੀ ਨਹੀਂ ਕਿ ਕੀ ਪਤਾ ਕਦੋਂ ਜਦੋਂ ਚੰਗੇ ਦਿਨ ਆਉਣਗੇ, ਕਦੋਂ ਸਾਨੂੰ ਕੋਈ ਸੰਪਰਕ ਕਰੂਗਾ। ਉਮੀਦ ਹੀ ਨਹੀਂ ਹੈ।
ਸੰਪਰਕ ਕਰੋਗੇ ਫਿਰ ਉਦੋਂ ਕਹੋਗੇ ਚਲੋ ਗਲਤੀਆਂ ਦੀਆਂ ਜਿਹੜੀ ਸਜ਼ਾ ਉਹਨਾਂ ਨੇ ਕੀਤੀਆਂ, ਜਿਹੜਾ ਭੁੱਲੇ ਨੇ, ਉਹਨਾਂ ਨੂੰ ਅਪਣਾ ਲਓਗੇ?
ਨਾ ਸਰ, ਕਦੀ ਵੀ ਨਾ, ਇੱਦਾਂ ਹੋ ਹੀ ਨਹੀਂ ਸਕਦਾ ਕਿ ਜਿਹੜੇ ਸਾਡੇ ਮਾੜੇ ਟਾਈਮ ਦੇ ਵਿੱਚ ਨਹੀਂ ਖਲੋਤੇ, ਉਹ ਸਾਡੇ ਚੰਗੇ ਟਾਈਮ ਦੇ ਵਿੱਚ ਖਲੋ ਕੇ ਚੰਗੇ ਲੱਗਣਗੇ? ਆਪਾਂ ਇਹ ਕਦੇ ਸੋਚਿਆ ਹੀ ਨਹੀਂ। ਹੁਣ ਸਾਡੇ ਅੰਮਾ ਇਕੱਲੇ ਵੀ ਕੋਈ ਦੀਵਾਲੀ ਹੁੰਦੀ ਆ, ਰੱਖੜੀ ਹੁੰਦੀ ਆ, ਸਾਰਿਆਂ ਦੇ ਘਰ 'ਚ ਮਾਮੇ ਮਾਸੀਆਂ ਆਉਂਦੇ ਆ, ਪਰ ਮੇਰੇ ਮਾਮਿਆਂ ਨੇ ਅਜੇ ਤੱਕ ਪੈਰ ਬੂਹੇ ਦੇ ਵਿੱਚ ਪੈਰ ਨਹੀਂ ਰੱਖਿਆ ਕਿ ਮੈਂ ਆ ਕੇ ਵੇਖਾਂ ਕਿ ਮੇਰੀ ਭੈਣ ਹੈ ਵੀ ਆ ਕਿ ਜਾਂ ਨਹੀਂ ਹੈਗੀ। ਮੇਰੀ ਮੰਮਾ ਹਰ ਦਿਨ ਦਿਨ ਤਿਉਹਾਰ 'ਤੇ ਰੋਣ ਲੱਗ ਪੈਂਦੇ। ਆਪਾਂ ਫਿਰ ਉਹਨਾਂ ਨੂੰ ਦਿਲਾਸਾ ਦੇ ਦਿੰਦੇ ਕਿ ਚਲੋ ਕੋਈ ਨਹੀਂ, ਅੱਜ ਆਪਾਂ ਮਾੜੇ ਆ ਤੇ ਕੱਲ੍ਹ ਆਪਾਂ ਚੰਗੇ ਹੋਵਾਂਗੇ, ਫਿਰ ਵੇਖਾਂਗੇ।
2018 ਤੋਂ ਪਹਿਲਾਂ ਸਭ ਕੁਝ ਨਾਰਮਲ ਸੀ, ਆਉਂਦੇ ਜਾਂਦੇ ਸੀ?
ਹਾਂਜੀ ਸਰ, 2018 ਤੋਂ ਪਹਿਲਾਂ ਠੀਕ ਹੀ, ਉਦੋਂ ਵੀ ਮਾੜਾ ਮੋਟਾ ਮਨ ਮੁਟਾਵ ਤੁਹਾਨੂੰ ਪਤਾ ਗੁੱਸਾ ਹੈਗਾ ਸੀ, ਪਰ ਇੰਨਾ ਵੀ ਨਹੀਂ ਹੈਗਾ ਸੀ ਕਿ ਉਦੋਂ ਮੇਰੇ ਨਾਨੀ ਅੰਮਾ ਨਾ ਜਿੰਦੇ ਸੀ। ਉਦੋਂ 2017 'ਚ ਮੇਰੇ ਨਾਨੀ ਮੰਮਾ ਦੀ ਡੈਥ ਹੋ ਗਈ ਸੀ।
ਹੁਣ ਸਿਰਫ ਤੁਸੀਂ ਇੱਥੇ ਇਕੱਲੀ ਚਾਹ ਬਣਾਉਂਦੇ ਹੁੰਦੇ ਹੋ?
ਰੋਟੀ ਵੀ ਆ ਭਾਜੀ ਨਾਲ।
ਰੋਟੀ ਵੀ ਨਾਲ ਹੈ।
ਹਾਂਜੀ।
ਤਾਂ ਹੌਸਲੇ ਬੁਲੰਦ ਰੱਖਿਓ, ਕੋਈ ਗੱਲ ਨਹੀਂ, ਆਉਣ ਵਾਲਾ ਸਮਾਂ ਤੁਹਾਡਾ ਹੋਵੇਗਾ ਔਰ ਆਉਣ ਵਾਲੇ ਸਮੇਂ ਦੇ ਵਿੱਚ ਜਿਹੜੇ ਛੱਡ ਕੇ ਗਏ ਉਹ ਜ਼ਰੂਰ ਬੂਹੇ ਤੇ ਹੋਣਗੇ, ਪਰ ਉਹ ਤੁਹਾਡੀ ਇੱਛਾ ਹੈ ਕਿ ਤੁਸੀਂ ਉਹਨਾਂ ਨੂੰ ਬੁਲਾਉਣਾ ਕਿ ਨਹੀਂ ਬੁਲਾਉਣਾ, ਕਿਉਂਕਿ ਸਮਾਂ ਇੱਕ ਵਾਰ ਘੁੰਮ ਕੇ ਜ਼ਰੂਰ ਉੱਥੇ ਆਉਂਦਾ ਹੀ ਆਉਂਦਾ।
ਹਾਂਜੀ ਸਰ, ਆਂਦਾ।
ਤੇ ਇੱਥੇ ਹੋਰ ਵੀ ਜਿਹੜੇ ਉਹਨਾਂ ਦੇ ਪਰਿਵਾਰ ਵਾਲੇ ਨੇ, ਮਾਤਾ ਜੀ ਨੇ। ਮਾਤਾ ਜੀ, ਬੈਠੋ ਤੁਸੀਂ। ਕਿਵੇਂ ਦਾ ਮਹਿਸੂਸ ਕਰਦੇ ਹੋ ਬੱਚੇ ਜਦੋਂ ਫੀਲ ਕਰਦੇ ਆ ਮਾਮੇ ਪੁੱਛਦੇ ਨਹੀਂ, ਮਾਸੀਆਂ ਪੁੱਛਦੀਆਂ ਨਹੀਂ? ਉਹਨਾਂ ਲਈ ਤਾਂ ਮਾਮੇ ਮਾਸੀ ਆ, ਤੁਹਾਡੇ ਤਾਂ ਭੈਣ ਭਰਾ ਸੀ।
ਮੈਨੂੰ ਕੋਈ ਨਹੀਂ ਪੁੱਛਦਾ। ਮੇਰੀ ਮਾਂ ਜਿੰਦੀ ਤੱਕ ਪੁੱਛਿਆ, ਉਸ ਤੋਂ ਬਾਅਦ ਮੈਨੂੰ ਉਹਨਾਂ ਨੇ ਨਹੀਂ ਪੁੱਛਿਆ। ਇਹਨਾਂ ਦੇ ਡੈਡੀ ਨੇ ਵੀ ਮੈਨੂੰ ਛੱਡ ਦਿੱਤਾ। ਮੈਂ ਤਿੰਨ ਬੱਚੇ ਸ਼ਹਿਰ 'ਚ ਲੈ ਕੇ ਪਾਲਦੀ ਪਈ।
ਤੁਹਾਡੇ ਬੱਚਿਆਂ ਦਾ ਬਹੁਤ ਹੌਸਲਾ, ਤੁਸੀਂ ਭਾਵੁਕ ਨਾ ਹੋਵੋ, ਉਹਨਾਂ ਦੇ ਹੌਸਲੇ ਨੂੰ ਦੇਖ ਕੇ ਹੱਸਿਆ ਕਰੋ।
ਹੱਸਦੀ ਹਾਂ ਵੀਰ, ਪਰ ਮੈਂ ਜਿਉਂ ਜਿਉਂ ਬੱਚੇ ਜਵਾਨ ਹੁੰਦੇ ਮੇਰੇ ਕੋਲ ਬਰਦਾਸ਼ਤ ਨਹੀਂ ਹੁੰਦਾ। ਮੈਂ ਕਿਰਾਏ ਤੇ ਰਹਿੰਦੀ ਸੀ, ਮੇਰੇ ਨਾਲ ਮਾਲਕ ਮਕਾਨਣੀ ਨੇ ਵੀ ਧੱਕਾ ਮੁੱਕੀ ਕੀਤਾ, ਮੇਰਾ ਅੱਧਾ ਸਮਾਨ ਰੱਖ ਲਿਆ, ਅੱਧਾ ਮੈਨੂੰ ਦਿੱਤਾ ਕੋ, ਮੇਰੇ ਬਿਸਤਰਿਆਂ ਨੂੰ ਅੱਗ ਲਾਤੀ। ਮੇਰੇ ਇੱਥੇ ਵੀਰ ਰੋਹਿਤ ਹੁਣੀ ਆ ਮੀਡੀਆ ਵਾਲੇ, ਉਹਨਾਂ ਨੇ ਮੈਨੂੰ ਕੱਪੜਾ ਲੀੜਾ ਦਿੱਤਾ ਉੱਤੇ ਲੈਣ ਨੂੰ ਵੀ, ਗਲ ਪਾਉਣ ਨੂੰ ਵੀ।
ਘਰ ਵਾਲੇ ਨੇ ਕਿਉਂ ਛੱਡਿਆ?
ਘਰ ਵਾਲਾ ਕਹਿੰਦਾ ਸੀ ਵੀ ਮੈਂ ਨਹੀਂ ਰੱਖਣਾ, ਆਪਣੇ ਪੇਕਿਆਂ ਤੋਂ ਕੁਛ ਲੈ ਕੇ ਆ ਜਾਇਦਾਦ ਵਿੱਚ।
ਕਿਉਂ ਨਹੀਂ ਰੱਖ?
ਮੇਰੇ ਕੋਲ ਕੁਛ ਨਹੀਂ ਸੀ, ਮੇਰੇ ਪੇਕਿਆਂ ਕੋਲ ਵੀ ਹੈਗਾ। ਮੇਰੇ ਭਰਾ ਨਹੀਂ ਸੀ ਮੇਰੇ ਨਾਲ ਬੋਲਦੇ।
ਚਲੋ ਤੁਸੀਂ ਰੋਵੋ ਨਾ, ਐਵੇਂ ਭਾਵੁਕ ਨਾ ਹੋ। ਤੁਸੀਂ ਭਾਵੁਕ ਨਹੀਂ ਹੋਣਾ, ਭਾਵੁਕ ਹੋਣ ਨਾਲ, ਰੋਣ ਨਾਲ ਬੱਚਿਆਂ ਦਾ ਹੌਸਲਾ ਟੁੱਟੇਗਾ।
ਵੀਰ ਜੀ, ਮੇਰੇ ਕੋਲ ਬਰਦਾਸ਼ਤ ਨਹੀਂ ਹੁੰਦਾ। ਬੇਟੀ ਮੇਰੀ 16 17 ਸਾਲਾਂ ਦੀ ਆ। ਮੇਰੇ ਕੋਲ ਇਸ ਟਾਈਮ ਤੇ ਕੁਛ ਨਹੀਂ। ਮੈਂ ਆਪਣੀ ਬੇਟੀ ਮੈਂ ਮੈਰਿਜ ਕਰ ਲਾਂ ਜਾਂ ਕੁਛ ਕਰ ਲਾਂ।
ਨਹੀਂ, ਅਸੀਂ ਮਦਦ ਜ਼ਰੂਰ ਕਰਾਂਗੇ, ਚਾਹਾਂਗੇ ਕਿ ਤੁਹਾਡੀ ਮਦਦ ਕਰਨ ਔਰ ਤੁਹਾਡੇ ਹੌਸਲੇ ਨੂੰ ਸਲਾਮ ਹੈ। ਤੁਸੀਂ ਮੰਗ ਕੇ ਤਾਂ ਨਹੀਂ ਨਾ ਖਾ ਰਹੇ, ਆਪਣੀ ਕਿਰਤ ਕਮਾਈ ਕਰਕੇ ਖਾ ਰਹੇ ਹੋ ਔਰ ਕਿਰਤ ਕਮਾਈ ਦੇ ਲਈ ਪੰਜਾਬ ਹਮੇਸ਼ਾ ਖੜਾ।
ਹਾਂਜੀ ਵੀਰ ਜੀ, ਮੈਂ ਆਪਣੀ ਕਮਾਈ ਕਰਕੇ ਮੈਂ ਜੁਲਾਈ ਮਹੀਨੇ ਦੀ ਚਾਹ ਦੀ ਦੁਕਾਨ ਲਾ ਕੇ ਬੱਚੇ ਪਾਲਣ ਡਈ ਹਾਂ ਤੇ ਬੱਚੇ ਪਾਲਦੀ। ਮੈਂ ਆਪਣਾ ਕੰਮ ਵੀ ਪਹਿਲੇ ਕਰਦੀ ਸੀ, ਮੈਨੂੰ ਕੰਮ ਵੀ ਹਸਪਤਾਲ 'ਚੋਂ ਵੀ ਕੱਢ ਦਿੱਤਾ ਗਿਆ ਸੀ।
ਤੁਸੀਂ ਆਪਣੇ ਘਰ ਵਾਲੇ ਨੂੰ ਕਿਹਾ ਨਹੀਂ ਕਿ ਇਦਾਂ ਨਾ ਕਰੀਏ, ਬੱਚਿਆਂ ਦੇ ਸੁਪਨੇ ਬਹੁਤ ਵੱਡੇ ਆ? ਕਿਉਂਕਿ ਅਸੀਂ ਗੱਲਬਾਤ ਕਰ ਰਹੇ ਸੀ ਕੁੜੀ ਨਾਲ, ਉਹ ਤਾਂ GNM course ਕਰਨਾ ਚਾਹੁੰਦੀ ਸੀ, ਬਾਹਰ ਜਾਣਾ ਚਾਹੁੰਦੀ ਸੀ, ਫਿਰ ਘਰ ਵਾਲੇ ਨੇ ਕਿਉਂ ਨਹੀਂ ਸੁਣੀ?
ਉਹ ਨਹੀਂ ਸੀ ਸੌਂਦਾ, ਉਹ ਆਪਣਾ ਹੀ ਰੱਖਦਾ ਸੀ, ਸ਼ਰਾਬ ਪੀ ਛੱਡਦਾ ਸੀ, ਜਿੰਨੀ ਕਮਾਈ ਕਰਦਾ ਸੀ ਆਪਣਾ ਖਾ ਪੀ ਛੱਡਦਾ ਸੀ। ਬੱਚਿਆਂ ਦੀ ਨਾ ਬੱਚਿਆਂ ਵੱਲ ਵੇਂਹਦਾ ਨਾ ਮੇਰੇ ਵੱਲ ਵੇਂਹਦਾ ਸੀ, ਕੁੱਟਮਾਰ ਕਰਦਾ ਸੀ। ਮੈਂ ਉਹਨੂੰ ਹੁਣ ਤੱਕ ਸਮਝਾਉਂਦੀ ਆਉਂਦੀ ਆ ਵੀ ਤੂੰ ਬੱਚੇ ਜਵਾਨ ਹੋ ਗਿਆ, ਕਹਿੰਦਾ ਮੈਂ ਨਹੀਂ ਰਹਿਣਾ ਬੱਚਿਆਂ 'ਚ। ਉਹਨੇ ਸ਼ੁਰੂ ਤੋਂ ਆਪਣੀ ਭਰਜਾਈ ਨਹੀਂ ਰੱਖਿਆ, ਭਰਜਾਈ ਨਹੀਂ ਰਹਿੰਦਾ ਵਾ।
ਤੇ ਅਗਰ ਗੱਲ ਕੀਤੀ ਜਾਵੇ, ਭਰਾ ਕਿਉਂ ਸਾਥ ਛੱਡ ਗਿਆ? ਭਰਾ ਤਾਂ ਕਹਿੰਦੇ ਕਿ ਜੋ ਮਰਜ਼ੀ ਹੋ ਜੇ, ਗਰੀਬੀ ਹੋ ਜੇ, ਭਰਾ ਤਾਂ ਕਦੀ ਪਿੱਛੇ ਪੈਰ ਪੱਟਦੇ ਹੀ ਨਹੀਂ।
ਭਰਾ ਮੇਰੇ ਮੈਨੂੰ ਕਹਿੰਦੇ ਸੀ ਵੀ ਬੱਚੇ ਹੀ ਛੋਟੇ, ਕਹਿੰਦੇ ਛੱਡ ਕੇ ਤੇ ਤੂੰ ਇੱਥੇ ਪੇਕੇ ਘਰ ਆ ਜਾ। ਮੈਂ ਕਿਹਾ ਮੈਂ ਬੱਚੇ ਨਹੀਂ ਛੱਡਣੇ, ਮੈਂ ਮਿਹਨਤ ਕਰਕੇ ਖਵਾ ਲੂੰਗੀ, ਬੱਚੇ ਨਹੀਂ ਛੱਡਣੇ ਮੇਰੇ ਨਾਲ। ਇਸ ਕਰਕੇ ਉਹਨਾਂ ਬੋਲਣਾ ਛੱਡਤਾ।
ਭੈਣ ਨੇ ਵੀ?
ਭੈਣਾਂ ਨੇ ਵੀ ਛੱਡਤਾ। ਦੋ ਭੈਣਾਂ ਵਾਂ, ਤਿੰਨ ਭਰਾ ਵਾ, ਦੋ ਭੈਣਾਂ ਵਾਂ।
ਚੰਗਾ ਸਮਾਂ ਆਊਗਾ, ਫਿਰ ਭੈਣ ਭਰਾ ਨੂੰ ਕਬੂਲੋਗੇ?
ਫਿਰ ਮੈਂ ਕੀ ਮਿਲਣਾ ਵੀਰੇ, ਜੇ ਮੇਰੇ ਦੁੱਖ ਵੇਲੇ ਨਹੀਂ ਮੈਨੂੰ ਮਿਲੇ, ਮੈਂ ਸੁੱਖ ਵੇਲੇ ਕੀ ਕਰਨਾ?
ਸੁੱਖ ਦੀ ਉਮੀਦਾਂ ਜਾਗਦੀਆਂ ਹੁਣ ਹੌਲੀ ਹੌਲੀ ਬੱਚੇ ਵੱਡੇ ਹੁੰਦੇ ਆ।
ਹਾਂਜੀ ਹਾਂਜੀ, ਮੈਨੂੰ ਸੁੱਖ ਦੀ ਆ ਵੀ ਮੇਰੇ ਬੱਚੇ ਮੈਨੂੰ ਉਠਾਉਣਗੇ। ਮੈਂ ਬੱਚਿਆਂ ਤੇ ਆਸ ਬੜੀ ਰੱਖੀ ਆ।
ਪੁੱਤ, ਮੰਮੀ ਦਾ ਦਰਦ ਦੇਖਦੇ ਹੁੰਦੇ ਹੋ ਨਾ?
ਹਾਂਜੀ।
ਪਾਪਾ ਨੂੰ ਕੀ ਕਹਿਣਾ ਚਾਹੋਗੇ? ਪਾਪਾ ਛੱਡ ਕੇ ਚਲੇ ਗਏ।
ਮੈਂ ਤਾਂ ਪਾਪਾ ਛੱਡ ਕੇ ਕਹਿੰਦੇ ਨਾ ਸਾਡੀ ਕੋਈ ਵੀ ਸੌਂਦਾ, ਉਹਨੇ ਨਾਲ ਤਾਂ ਮੇਰੇ ਕੱਪੜੇ ਵੀ ਸਾਤੇ, ਉਹਨੇ ਨਾ ਸਾਡੇ ਦਾਤਰ ਵੀ ਹੱਥ ਲਈ, ਹਥੌੜਾ ਵੀ ਹੱਥ ਲਿਆ। ਮੇਰੇ ਪਾਪਾ ਨੇ ਜੋ ਫਲਾਣ ਸੀ ਬਾਤ ਦਾ ਹਥੌੜਾ, ਉਹ ਵੀ ਹੱਥ ਲਿਆ।
ਆਂਦਾ ਸਾਡਾ ਮਾਲਕ ਮਕਾਨਣੀ ਨੇ ਸਮਾਨ ਸਾਰਾ ਰੱਖ ਲਿਆ, ਮੇਰੇ ਪਾਪਾ ਵਾਲਾ ਵੀ ਸਾਰਾ ਹੀ।
ਪਾਪਾ ਨੂੰ ਕਿੰਨਾ ਪਿਆਰ ਕਰਦੇ?
ਪਾਪਾ ਤੋਂ ਘੱਟ ਤੇ ਮੰਮਾ ਨੂੰ ਜ਼ਿਆਦਾ।
ਮੰਮਾ ਨੂੰ ਜ਼ਿਆਦਾ ਕਰਦੇ ਹੋ?
ਹਾਂ
ਮੰਮਾ ਦੇ ਨਾਲ ਰਹਿਣਾ ਨਾ ਹੁਣ, ਮੰਮਾ ਨੂੰ ਘਰ ਵੱਡਾ ਬਣਾ ਕੇ ਦੇਣਾ ਨਾ।
ਹਾਂਜੀ, ਮੰਮਾ ਨੂੰ ਪੈਰੀਆਂ ਵੀ ਲੈ ਕੇ ਜਾਂਦੇ ਤਾਂ ਵੱਡਾ ਬਣਾ ਕੇ ਦੇਣਾ ਭਾਜੀ।
ਦੇਖੋ ਕਿੱਡਾ ਹੌਸਲਾ ਉਹਦਾ, ਪਤਾ ਲੱਗ ਗਿਆ ਕਿ ਮੈਂ ਮਾਂ ਨੂੰ ਕੀ ਕੁਝ ਕਰਕੇ ਦੇਣਾ।
ਹਾਂਜੀ, ਬੱਚਿਆਂ ਦੇ ਹੌਸਲੇ। ਹਾਂਜੀ, ਹੌਸਲਾ ਦਿੰਦੇ।
ਹੋਰ ਕੀ?
ਵੱਡਾ ਹੋ ਕੇ ਫੌਜੀ ਬਣ ਕੇ ਮਾਂ ਆਪਣੀ ਨੂੰ ਸਾਂਭਣਾ।
ਵੱਡਾ ਹੋ ਕੇ ਫੌਜੀ ਬਣਨਾ ਹੈ?
ਹਾਂਜੀ, ਮਾਂ ਨੂੰ ਸਾਂਭਣਾ ਮੈਂ।
ਅੱਛਾ, ਮਾਂ ਨੂੰ ਸਾਂਭਣਾ, ਮਾਂ ਨੂੰ ਸਾਂਭਣਾ, ਭੈਣਾਂ ਹੁਣਾਂ ਨੂੰ।
ਹਾਂਜੀ। ਭੈਣਾਂ ਨੂੰ ਵੀ ਸਾਂਭਣਾ।
ਅੱਛਾ, ਹੋਰ ਕੀ ਕੁਝ ਕਰਨਾ ਵੱਡਾ ਹੋ ਕੇ?
ਫੌਜੀ ਬਣਨਾ ਤੇ ਮਾਂ ਦਾ ਸੁੱਤ ਪਾਉਣਾ।
ਹਾਂ, ਅੱਛਾ।
ਹਾਂਜੀ।
ਤੇ ਸਕੂਲ ਕਿਹੜੀ ਕਲਾਸ 'ਚ ਪੜ੍ਹਦੇ ਹੋ?
ਭਾਜੀ, ਪੰਜਵੀਂ ਚ।
ਪੰਜਵੀਂ 'ਚ? ਅੱਛਾ, ਪੰਜਵੀਂ ਕਲਾਸ 'ਚ ਪੜ੍ਹਦੇ ਹੋ। ਪੰਜਵੀਂ ਕਲਾਸ ਦੇ ਵਿੱਚ ਇੰਨੀ ਸਮਝ ਉਹਨੂੰ ਆ ਗਈ ਕਿ ਮੈਂ ਆਪਣੀ ਮਾਂ ਨੂੰ ਪਾਲਣਾ, ਘਰ ਬਣਾਉਣਾ, ਮੈਂ ਫੌਜੀ ਬਣਨਾ।
ਰੋਂਦੇ ਆ ਪਿਓ ਦੇ ਹੱਥੋਂ। ਡੈਡੀ ਵੱਲੋਂ ਵੀ ਬੜਾ ਮਿਸ ਕਰਦਾ, ਰੋਂਦਾ ਵੀ ਆ ਕਿਸੇ ਵੇਲੇ ਵੀ ਮੰਮੀ ਪਾਪਾ ਨਹੀਂ ਹੁੰਦੇ, ਪਾਪਾ ਕੋਲ ਚੱਲੀਏ। ਮੈਂ ਕਿਹਾ ਬੇਟਾ ਨਹੀਂ ਸਹਾਰਾ ਦਿੰਦਾ, ਮੈਂ ਕੀ ਕਰ ਸਕਦੀ ਹਾਂ? ਮੈਂ ਬੜੇ ਤਰਲੇ ਲਏ ਉਹਦੇ, ਉਹ ਨਹੀਂ ਕਿਸੇ ਕੁੱਲ ਤੇ ਆਉਂਦਾ, ਉਹ ਆਪਣਾ ਹੀ ਖਾ ਲੈਂਦਾ, ਕਮਾ ਲੈਂਦਾ, ਖਾ ਲੈਂਦਾ, ਉਹ ਨਹੀਂ ਬੱਚਿਆਂ ਦਾ ਧਿਆਨ ਦਿੰਦਾ। ਉਹਨੇ ਜੋ ਬੱਚੇ ਪੈਦਾ ਹੋਏ, ਉਹਨੇ ਕਦੇ ਬੱਚਿਆਂ ਨੂੰ ਝੱਗਾ ਚੁੰਨੀ ਨਹੀਂ ਲੈ ਕੇ ਵੀਰ ਦਿੱਤਾ। ਲੋਕੀ ਆਖਦੇ ਨੇ ਆਪਣੇ ਬੱਚੇ ਨੂੰ ਸੂਟ ਲੈ ਦਈਏ ਕੋਈ ਕਿੱਦਾਂ, ਉਹਨੂੰ ਕੋਈ ਰੀਝ ਸ਼ੌਂਕ ਨਹੀਂ ਬੱਚੇ ਦਾ। ਜਿੰਨਾ ਚਿਰ ਮੇਰੀ ਮਾਂ ਜਿੰਦੀ ਰਹੀ, ਮੇਰਾ ਸਾਥ ਦਿੰਦੀ ਰਹੀ ਆ, ਉਸ ਤੋਂ ਬਾਅਦ ਮੇਰਾ ਕਿਸੇ ਨੇ ਸਾਥ ਨਹੀਂ ਦਿੱਤਾ।
ਕਦੇ ਗਲਤ ਕੰਮੇ ਨਹੀਂ ਪੈਣਾ ਪੁੱਤ, ਮਾਂ ਦਾ ਧਿਆਨ ਰੱਖਣਾ।
ਉਹਦਾ ਤਾਂ ਮੈਂ ਪਾਇਆ ਵੀ ਨਾ ਸਾਡੇ ਸਾਰੇ ਯਾਰੇ ਸੁਣਦੇ ਆ ਨਾ ਹੱਥ ਹੇਠ ਪਾਣਾ ਤੇ ਹੁਣ ਸਾਡੀ ਹੈਲ ਹੱਥ ਪੀ ਦੇ ਫੇਜ ਹੋਣਾ ਵਾ।
ਕੀ ਕਹਿੰਦਾ ਜੀ?
ਕਹਿੰਦਾ ਮੈਂ SSP ਦੇ ਪੇਸ਼ ਹੋ ਕੇ ਕਹਿਣਾ ਵੀ ਮੇਰੀ ਮਾਂ ਨਾਲ ਧੱਕਾ ਹੁੰਦਾ ਵਾ।
ਅੱਛਾ, ਐਸਐਸਪੀ ਕੋਲ ਪੇਸ਼ ਹੋਣਾ।
ਹਾਂਜੀ।
ਕੀ ਕਹਿਣਾ ਐਸਐਸਪੀ ਨੂੰ? ਕੈਮਰੇ ਤੇ ਕਹਿ ਦਿਓ।
ਹੈਜ ਪੀ ਨੂੰ ਕਹਿਣਾ ਕੋਈ ਵੀ ਸੁਣਦਾ, ਜੇ ਹੈਜ ਪੀ ਤੋਂ ਉੱਤੇ ਹੁੰਦਾ ਉਹਨੂੰ ਵੀ ਕਹਿਣਾ ਵਾ।
ਕੀ ਕਹਿਣਾ ਐਸਐਸਪੀ ਨੂੰ?
SSP ਨੂੰ ਕਹਿਣਾ ਵੀ ਸਾਡੀ ਕੋਈ ਨਹੀਂ ਸੁਣਦਾ, ਮੇਰੀ ਮੰਮਾ ਦੀ ਵੀ ਨਹੀਂ ਸੁਣਦਾ।
ਤਾਂ ਗੁਜ਼ਾਰਿਸ਼ ਹੈ ਐਸਐਸਪੀ ਨੂੰ ਕਿ ਜੇ ਇਹਨਾਂ ਦੀ ਗੁਜ਼ਾਰਿਸ਼ ਸੁਣੀ ਜਾਵੇ, ਜੋ ਵੀ ਇਹਨਾਂ ਦੀ ਮੰਗ ਹੈ, ਜੋ ਵੀ ਇਹਨਾਂ ਦੀ ਸੁਣਵਾਈ ਨਹੀਂ ਹੋ ਰਹੀ ਤਾਂ ਉਹ ਸੁਣੀ ਜਾਵੇ। ਤਾਂ ਅਖੀਰ ਦੇ ਵਿੱਚ ਕੀ ਕਹਿਣਾ ਚਾਹੋਗੇ, ਜੇਕਰ ਪਰਿਵਾਰ ਸੁਲਝਦਾ ਤਾਂ ਸੁਲਝਾਉਣ ਦੀ ਕੋਸ਼ਿਸ਼ ਹੋ ਸਕਦੀ ਹੈ?
ਜੇ ਸੁਲਝ ਜੇ ਸਭ ਤੋਂ ਵਧੀਆ ਵੀਰ ਗੱਲ ਆ, ਸਭ ਤੋਂ ਵਧੀਆ ਗੱਲ ਆ ਮੇਰੀ ਕੋਈ ਸੁਣਵਾਈ ਕਰੇ, ਮੇਰੀ ਕੋਈ ਬਾਂਹ ਫੜੇ। ਮੇਰੇ ਬੱਚੇ ਜਵਾਨ ਹੋਏ ਆ, ਮੇਰੇ ਬੱਚਿਆਂ ਦੀਆਂ ਮਨ ਦੀਆਂ ਰੀਝਾਂ ਮੈਂ ਪੂਰੀਆਂ ਕਰਨੀਆਂ।
ਤਾਂ ਇਹ ਸੀ ਇਸ ਪਰਿਵਾਰ ਦਾ ਦਰਦ। ਮੈਂ ਸੰਪਰਕ ਨੰਬਰ ਤੁਹਾਡੇ ਹੇਠਾਂ ਦਿੱਤਾ ਹੋਇਆ। ਪੰਜਾਬੀਓ, ਕਿਰਤ ਕਰਨ ਵਾਲਿਆਂ ਦੀ ਮਦਦ ਕਰਿਆ ਕਰੋ, ਕਿਉਂਕਿ ਇਹਨਾਂ ਦੀ ਮਦਦ ਕੀਤੀ ਬਹੁਤ ਵੱਡਾ ਪੁੰਨ ਲੱਗਦਾ ਹੈ। ਔਰ ਸੁਪਨੇ ਬਹੁਤ ਨੇ, ਧੀਆਂ ਦੇ ਸੁਪਨੇ ਬਹੁਤ ਨੇ। ਪੁੱਤ ਦਾ ਸੁਪਨਾ ਹੈ ਕਿ ਮੈਂ ਵੱਡਾ ਹੋ ਕੇ ਫੌਜ 'ਚ ਭਰਤੀ ਹੋਣਾ ਔਰ ਮਾਂ ਦਾ ਖਿਆਲ ਰੱਖਣਾ, ਮਾਂ ਦੇ ਹੰਝੂ ਪੂੰਝਣੇ ਨੇ। ਜਿਨ੍ਹਾਂ ਦੇ ਗੱਲ-ਗੱਲ ਤੇ ਹੰਝੂ ਆ ਜਾਂਦੇ ਨੇ, ਉਹ ਹੰਝੂ ਹਾਲੇ ਵੀ ਨਹੀਂ ਰੁਕ ਰਹੇ। ਤਾਂ ਵੇਖਣਾ ਹੋਵੇਗਾ ਕਿ ਇਸ ਪਰਿਵਾਰ ਦੀ ਤਕਦੀਰ ਕਦੋਂ ਬਦਲੇਗੀ ਔਰ ਰੱਬ ਅੱਗੇ ਦੁਆ ਹੈ ਕਿ ਜਲਦ ਬਦਲੇ ਔਰ ਆਉਣ ਵਾਲਾ ਦੌਰ ਇਸ ਪਰਿਵਾਰ ਦਾ ਹੋਵੇ। ਧੰਨਵਾਦ।